ਅਸੀਂ ਕਿੰਨੀਆਂ ਵੀ ਜ਼ਮੀਨਾਂ ਜਾਇਦਾਦਾਂ ਬਣਾ ਲਈਏ, ਕਿੰਨੀ ਵੀ ਕੋਠੀਆਂ, ਆਪਣੇ ਮਕਾਨ, ਕਿੰਨੀਆਂ ਵੀ ਗੱਡੀਆਂ ਲੈ ਲਈਏ, ਬਟ ਜਦੋਂ ਅਸੀਂ ਉਸ ਮਾਲਕ ਦਾ ਸ਼ੁਕਰਾਨਾ ਨਹੀਂ ਨਾ ਕਰਦੇ ਤਾਂ ਉਹ ਸਾਰਾ ਕੁਝ ਜ਼ੀਰੋ ਹੋ ਜਾਂਦਾ। ਇਸ ਲਈ ਜੋ ਵੀ ਕਮਾਓ, ਆਪਣੇ ਉਸ ਮਾਲਕ ਦਾ ਜ਼ਰੂਰ ਸ਼ੁਕਰਾਨਾ ਕਰਿਆ ਕਰੋ ਕਿ ਹੇ ਮਾਲਕਾ, ਇੱਥੇ ਤੱਕ ਸਾਨੂੰ ਤੂੰ ਹੀ ਪਹੁੰਚਾਇਆ। ਕਈ ਵਾਰ ਲੋਕ ਥੋੜਾ ਜਿਹਾ ਪੈਸਾ ਕਮਾ ਕੇ ਨਾ ਉਹਨਾਂ ਦਾ ਦਿਮਾਗ ਨਾ ਖਰਾਬ ਹੋ ਜਾਂਦਾ ਤੇ ਉਸ ਮਾਲਕ ਨੂੰ ਭੁੱਲ ਜਾਂਦੇ ਹੋ। ਇਸ ਲਈ ਉਸ ਪਰਮਾਤਮਾ ਦਾ ਸ਼ੁਕਰ ਜ਼ਰੂਰ ਕਰਿਆ ਕਰੋ ਕਿ ਹੇ ਮਾਲਕਾ, ਸਾਨੂੰ ਇੱਥੇ ਤੱਕ ਪਹੁੰਚਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਆ ਕੀ ਹੈ, ਦੌਲਤ, ਸ਼ੋਹਰਤ, ਜ਼ਮੀਨਾਂ ਜਾਇਦਾਦਾਂ, ਇਹ ਸਭ ਕੁਝ ਇੱਥੇ ਹੀ ਰਹਿ ਜਾਣਾ। ਬੰਦਾ ਸਾਰੀ ਜ਼ਿੰਦਗੀ ਇਹਦੇ ਪਿੱਛੇ ਹੀ ਦੌੜਦਾ ਰਹਿੰਦਾ। sikander ਨੇ ਅੱਧੀ duniya ਜਿੱਤ ਲਈ ਸੀ ਤੇ ਜਦੋਂ ਉਹ ਮਰਿਆ ਨਾ ਤਾਂ ਉਹਨੇ ਕਿਹਾ ਸੀਗਾ, ਮੇਰੇ ਦੋਨੋਂ ਹੱਥ ਨਾ ਬਾਹਰ ਰੱਖਿਓ। ਉਹਨੇ ਕਿਉਂ ਕਿਹਾ ਸੀ ਕਿ ਮੈਂ ਇੱਥੋਂ ਕੁਝ ਨਹੀਂ ਲੈ ਕੇ ਜਾ ਰਿਹਾ, ਮੈਂ ਇੰਨੀ duniya ਜਿੱਤ ਕੇ ਵੀ ਨਾ ਇੱਥੋਂ ਮੈਂ ਖਾਲੀ ਹੱਥ ਹੀ ਜਾ ਰਿਹਾ। ਇਸ ਲਈ ਬਹੁਤ ਵੱਡੀ ਮਿਸਾਲ ਦਿੱਤੀ ਸੀ ਉਹਨੇ। ਤੇ ਬੰਦੇ ਕੋਲ ਚਾਰ ਪੈਸੇ ਨਹੀਂ ਆ ਜਾਂਦੇ ਤੇ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ, ਮਾਲਕ ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦਾ। ਤਾਂ ਇਸ ਲਈ ਉਸ ਪਰਮਾਤਮਾ ਦਾ ਜ਼ਰੂਰ ਸ਼ੁਕਰਾਨਾ ਕਰਿਆ ਕਰੋ ਕਿ ਹੇ ਮਾਲਕਾ, ਸਾਨੂੰ ਇੱਥੇ ਤੱਕ ਪਹੁੰਚਾਉਣ ਲਈ ਤੁਹਾਡਾ ਲੱਖ ਲੱਖ ਧੰਨਵਾਦ। ਤੇ ਜਦੋਂ ਬੰਦੇ ਕੋਲ ਦੋ ਚਾਰ ਪੈਸੇ ਆ ਜਾਂਦੇ ਨਾ ਤੇ ਉਹਦਾ ਦਿਮਾਗ ਵੀ ਬਹੁਤ ਛੇਤੀ ਖਰਾਬ ਹੋ ਜਾਂਦਾ ਤੇ ਉਹ ਸਾਹਮਣੇ ਵਾਲੇ ਨੂੰ ਤਾਂ ਬਸ ਐਵੇਂ ਹੀ ਸਮਝਦਾ। ਇਹ ਸੱਚ ਹੈ, ਇਹ ਸੱਚ ਹੈ, ਸੋਚ ਕੇ ਦੇਖਿਓ ਜ਼ਰਾ। ਤਾਂ ਚਲੋ, ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ punjabivloggarsimar ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੇ ਵੱਧ ਤੋਂ ਵੱਧ ਸਪੋਰਟ ਕਰੋ। 11,000 ਸਬਸਕ੍ਰਾਈਬਰ ਮੇਰੇ ਹੋ ਗਏ ਨੇ ਤੇ ਉਹਦੇ ਵਾਸਤੇ ਤੁਹਾਡਾ ਲੱਖ ਲੱਖ ਧੰਨਵਾਦ। ਇਸੇ ਤਰ੍ਹਾਂ ਆਪਣੀ ਸਪੋਰਟ ਦਿੰਦੇ ਰਹੋ। ਚਲੋ, ਅਸੀਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਮਿਲਾਂਗੇ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।